ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਮ ਗ੍ਰੰਥ, ਅੰਗ ਨੰਬਰ ਤੇਰਾਂ। ਕਈ ਸਿੰਧ ਬਿੰਦ ਨਗਿੰਦਰ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਉਸ ਅਕਾਲ ਪੁਰਖ ਨੇ ਆਪਣੀ ਰਚਨਾ ਵਿੱਚ ਕਈ ਸਮੁੰਦਰ ਬਣਾਏ ਨੇ ਤੇ ਕਈ ਸੁਮੇਰ ਪਰਬਤ ਬਣਾਏ ਨੇ। ਜਿਵੇਂ ਕਿ ਆਪਾਂ ਸੱਤ ਸਮੁੰਦਰਾਂ ਦੀ ਗੱਲ ਕਰਦੇ ਹਾਂ ਕਿ ਸੰਸਾਰ ਵਿੱਚ ਸੱਤ ਸਮੁੰਦਰ ਨੇ, ਪਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਨੇ, ਉਸ ਪਰਮਾਤਮਾ ਨੇ ਪਤਾ ਨਹੀਂ ਕਿੰਨੇ ਕੁ ਸਮੁੰਦਰ ਬਣਾ ਦਿੱਤੇ ਨੇ, ਉਹਨਾਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ। ਆਪਾਂ ਇੱਕ ਸੁਮੇਰ ਪਰਬਤ ਦੀ ਗੱਲ ਕਰਦੇ ਹਾਂ, ਪਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਨੇ, ਉਸ ਨੇ ਸੁਮੇਰ ਪਰਬਤ ਵਰਗੇ ਪਤਾ ਨਹੀਂ ਕਿੰਨੇ ਕੁ ਪਹਾੜ ਬਣਾ ਦਿੱਤੇ ਨੇ, ਪਤਾ ਨਹੀਂ ਕਿੰਨੇ ਕੁ ਸੁਮੇਰ ਪਰਬਤ ਖੜ੍ਹੇ ਕਰ ਦਿੱਤੇ ਨੇ, ਜਿਨ੍ਹਾਂ ਦੀ ਗਿਣਤੀ ਹੀ ਨਹੀਂ ਹੋ ਸਕਦੀ। ਕਈ ਮੱਛ ਕੱਛ ਫਣਿੰਦਰ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਪਰਮਾਤਮਾ ਦੀ ਬਣਾਈ ਹੋਈ ਰਚਨਾ ਵਿੱਚ ਪਤਾ ਨਹੀਂ ਕਿਤਨੇ ਕੁ ਮੱਛ ਵਰਗੇ ਅਵਤਾਰ ਹੋਏ ਨੇ, ਗਿਣਤੀ ਹੀ ਕੋਈ ਨਹੀਂ। ਪਤਾ ਨਹੀਂ ਕਿਤਨੇ ਹੀ ਕੱਛ ਵਰਗੇ ਅਵਤਾਰ ਹੋਏ ਨੇ। ਤੇ ਫਣਿੰਦਰ ਦਾ ਅਰਥ ਕਰਾਂਗੇ ਸ਼ੇਸ਼ ਨਾਗ। ਪਤਾ ਨਹੀਂ ਕਿਤਨੇ ਕੁ ਸ਼ੇਸ਼ ਨਾਗ ਨੇ, ਸ਼ੇਸ਼ ਨਾਗਾਂ ਦੀ ਵੀ ਗਿਣਤੀ ਨਹੀਂ ਕੀਤੀ ਜਾ ਸਕਦੀ। ਜਿਵੇਂ ਕਿ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਇਸ ਧਰਤੀ ਨੂੰ ਸ਼ੇਸ਼ ਨਾਗ ਨੇ ਚੱਕਿਆ ਹੋਇਆ ਹੈ, ਪਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿਣਾ ਚਾਹੁੰਦੇ ਨੇ, ਪਤਾ ਨਹੀਂ ਉਸ ਅਕਾਲ ਪੁਰਖ ਨੇ ਕਿਤਨੇ ਕੁ ਸ਼ੇਸ਼ ਨਾਗ ਵਰਗੇ ਬਣਾਏ ਹੋਏ ਨੇ, ਅੰਤ ਹੀ ਕੋਈ ਨਹੀਂ, ਗਿਣਤੀ ਕੋਈ ਨਹੀਂ ਕਰ ਸਕਦਾ। ਕਈ ਦੇਵ ਆਦ ਕੁਮਾਰ। ਇੱਥੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਹਿਣਾ ਚਾਹੁੰਦੇ ਨੇ, ਪਤਾ ਨਹੀਂ ਉਸ ਪਰਮਾਤਮਾ ਨੇ ਕਿੰਨੇ ਕੁ ਦੇਵੀ ਦੇਵਤੇ ਬਣਾ ਦਿੱਤੇ ਨੇ। ਜਿਵੇਂ ਆਪਾਂ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਤੇਤੀ ਕਰੋੜ ਦੇਵੀ ਦੇਵਤੇ ਨੇ, ਪਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਨੇ, ਪਤਾ ਨਹੀਂ ਉਸਨੇ ਕਿਤਨੇ ਕੁ ਵਾਰ ਤੇਤੀ ਕਰੋੜ ਦੇਵੀ ਦੇਵਤੇ ਬਣਾ ਦਿੱਤੇ ਨੇ, ਕਿਤਨੀ ਵਾਰ, ਅੰਤ ਹੀ ਕੋਈ ਨਹੀਂ, ਗਿਣਤੀ ਹੀ ਕੋਈ ਨਹੀਂ। ਕੁਮਾਰ ਸਨਕਾਦਿਕ, ਪਤਾ ਨਹੀਂ ਉਸਨੇ ਕਿਤਨੇ ਕੁ ਬ੍ਰਹਮਾ ਜੀ ਦੇ ਪੁੱਤਰ ਵਰਗੇ ਪੈਦਾ ਕਰ ਦਿੱਤੇ ਨੇ।
ਗਿਣਤੀ ਹੀ ਕੋਈ ਨਹੀਂ, ਅੰਤ ਹੀ ਕੋਈ ਨਹੀਂ। ਕਈ ਕ੍ਰਿਸ਼ਨ ਵਿਸ਼ਨ ਅਵਤਾਰ। ਕ੍ਰਿਸ਼ਨ ਦਾ ਅਰਥ ਹੈ ਕ੍ਰਿਸ਼ਨ ਵਰਗੇ ਤੇ ਵਿਸ਼ਨ ਦਾ ਅਰਥ ਹੈ ਭਗਵਾਨ ਵਿਸ਼ਨੂੰ ਜੀ ਵਰਗੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿਣਾ ਚਾਹੁੰਦੇ ਨੇ, ਪਤਾ ਨਹੀਂ ਉਸ ਪਰਮਾਤਮਾ ਨੇ ਆਪਣੀ ਰਚਨਾ ਵਿੱਚ ਕਿਤਨੇ ਕੁ ਕ੍ਰਿਸ਼ਨ ਵਰਗੇ ਅਵਤਾਰ ਪੈਦਾ ਕੀਤੇ ਹੋਏ, ਜਿਨ੍ਹਾਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ, ਤੇ ਪਤਾ ਹੀ ਨਹੀਂ ਵਿਸ਼ਨੂੰ ਵਰਗੇ ਕਿੰਨੇ ਅਵਤਾਰ ਹੋਏ ਨੇ, ਕਿੰਨੇ ਵਿਸ਼ਨੂੰ ਵਰਗੇ ਪੈਦਾ ਕੀਤੇ ਨੇ, ਇਹਨਾਂ ਦੀ ਵੀ ਗਿਣਤੀ ਕੋਈ ਨਹੀਂ ਕਰ ਸਕਦਾ, ਅੰਤ ਹੀ ਕੋਈ, ਇਹਨਾਂ ਦਾ ਕੋਈ ਅੰਤ ਹੀ ਨਹੀਂ ਪਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।